ਸਰ ਜਿਹੜਾ ਅਨਕਾਉਂਟਰ ਮਾਮਲਾ ਹੋਇਆ ਸਰ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਸਰ ਕਹਿੰਦੇ ਵੈਰਵਾਲ ਥਾਣੇ ਦੀ ਪੁਲਿਸ ਪਾਰਟੀ ਨੇ ਇੱਕ ਨਾਕਾ ਲਾਇਆ ਹੋਇਆ ਸੀ ਕਿ ਉੱਥੇ ਜਿਹੜਾ ਨਾਕੋਕੇ ਬ੍ਰਿਜ ਹੈ ਉੱਥੇ ਲਾਇਆ ਸੀ ਤੇ ਉਥੋਂ ਨਾਕੇ ਤੇ ਇੱਕ ਐਸਯੂਵੀ ਆਈ ਹੈ ਉਹ ਗੱਡੀ ਨਾਕਾ ਬ੍ਰੇਕ ਕਰਕੇ ਤੇ ਅੱਗੇ ਭਜਾ ਕੇ ਲੈ ਗਈ ਉਹ ਵਿਦਾਊਟ ਨੰਬਰ ਸੀ ਜੀ ਪੁਲਿਸ ਪਾਰਟੀ ਨੇ ਪਿੱਛੇ ਚੇਜ਼ ਕੀਤਾ ਜਦੋਂ ਅੱਗੇ ਗੱਡੀਆਂ ਗੱਡੀ ਲਾ ਕੇ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਨਾਲ ਹੀ ਲਟਕਿਆਂ ਦੇ ਵਿੱਚੋਂ ਇੱਕ ਸ਼ੀਸ਼ਾ ਡਾਊਨ ਕਰਕੇ ਤੇ ਉਹਨੇ ਫਾਇਰ ਕੀਤੇ ਪੁਲਿਸ ਪਾਰਟੀ ਦੇ ਜੋ ਦੋ ਤੇ ਬਾਰੀ ਜਵਜੇ ਜਿੰਦੇ ਕਰਕੇ ਗੱਡੀ ਜਿਹੜੀ ਸੀਗੀ ਉਤੋਂ ਸਲਿੱਪ ਕਰਕੇ ਉੱਥੇ ਰੋਕੇ ਨਾਲ ਦੇ ਵਾਲੀ ਪੁਲਿਸ ਪਾਰਟੀ ਅੱਗੇ ਗਈ ਤੇ ਉਹਨੂੰ ਗੱਡੀ ਤੋਂ ਇਹ ਵੀ ਜਦੋਂ ਗੱਡੀ ਇਹਦੀ ਵੀ ਰੋਕੀ ਤੇ ਨੇ ਜਦੋਂ ਉੱਤਰ ਕੇ ਤੇ ਭੱਜਿਆ ਤੇ ਪੁਲਿਸ ਪਾਰਟੀ ਨੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਇਹਨੇ ਦੋਹਾਂ ਹੱਥਾਂ 'ਚ ਦੋ ਪਿਸਟਲ ਫੜੇ ਹੋਏ ਸੀ ਪਰ ਫੋਰਚੂਨੇਟਲੀ ਉਹ ਜਿਹੜਾ ਪੁਲਿਸ ਪਾਰਟੀ ਨੂੰ ਕਿਤੇ ਹਿਟ ਨਹੀਂ ਕੀਤਾ ਤੇ ਇਹ ਕ੍ਰਾਸ ਜਿਹੜਾ ਫਾਇਰ ਸੀਗਾ ਉਹਨੂੰ ਤੇ ਚੱਕ ਕੋਲੀ ਜਾ ਕੇ ਉਹਦੀ ਲਾਪੇ ਵੱਜੀ ਉਹ ਜ਼ਖਮੀ ਹਾਲਤ ਦੇ ਉੱਤੇ ਡਿੱਗ ਪਿਆ ਉਹਨੂੰ ਡਿੱਗਣ ਤੇ ਉਹਦੇ ਜਿਹੜੇ ਦੋਵੇਂ ਜਿਹੜੇ ਪਿਸਟਲ ਸੀਗੇ ਉਹ ਬਰਾਮਦ ਕਰ ਲਈਏ ਪਾਲੂਡ ਕਰਦੇ ਇੱਕ ਚੋ ਦੋ ਰੌਂਦ ਤੇ ਦੋ ਜਿਹੜੇ ਉਹਨੇ ਖਾਲੀ ਚਲਾਏ ਜਿਹੜੇ ਕੀਤੇ ਸੀ ਦੋ ਕੋਲ ਉੱਥੋਂ ਮਿਲ ਗਏ ਐਕਸਵੀ ਦਾ ਨੰਬਰ ਵੈਰੀਫਾਈ ਕੀਤਾ ਜਾ ਰਿਹਾ ਇਹ ਲੜਕਾ ਰਕੇਸ਼ ਭਾਰਤੀ ਤੇ ਇਹ ਹੈਗਾ ਪਿਆਸਤਾ ਰਹਿਣ ਵਾਲਾ ਤੇ ਬਾਕੀ ਇਹਦੇ ਬਾਰੇ ਹੋਰ ਫਰਦਰ ਕਰ ਰਹੇ ਹਾਂ ਮੌਕੇ ਤੇ ਇਹ ਸਰ ਇਕੱਲਾ ਜਣਾ ਆ ਰਿਹਾ ਸਰ ਗੱਡੀ ਤੇ ਇਹ ਇਕੱਲਾ ਹੀ ਆ ਰਿਹਾ ਸੀ ਪਰ ਇਹਦੇ ਬਾਰੇ ਪਤਾ ਕੀਤਾ ਸਾਰਾ ਕਿਉਂ ਕਰ ਰਹੇ ਆ ਪਤਾ ਵੀ ਹੁਣ ਕਿੱਥੋਂ ਪਿਸਟਲ ਲਈ ਤੇ ਕੀ ਕਿਉਂ ਕਿ ਤੱਕ ਕਿਉਂ ਜਾ ਰਿਹਾ ਸੀ ਕਿਉਂ ਉਹਨੇ ਗੱਡੀ ਦੀ ਬਿਨਾਂ ਨੰਬਰ ਲਾਈ ਸੀ ਠੀਕ ਥੈਂਕ ਯੂ